ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਤੀਰਥ ਯਾਤਰਾ ਬਜ਼ੁਰਗਾਂ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ। ਇਸੇ ਸਿਲਸਿਲੇ ਨੂੰ ਦੇਖਦੇ ਹੋਏ ਪੰਜਾਬ 'ਚ ਮੁੱਖ ਮੰਤਰੀ ਤੀਰਥ ਯਾਤਰਾ ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ। ਸਰਕਾਰ ਦੀ ਇਸ ਮੁਹਿੰਮ ਦਾ ਉਦੇਸ਼ ਬਜ਼ੁਰਗਾਂ ਨੂੰ ਧਾਰਮਿਕ ਅਤੇ ਅਧਿਆਤਮਿਕ ਸਥਾਨਾਂ ਤੇ ਸੁਰੱਖਿਅਤ ਤੇ ਸੁਖਮਈ ਯਾਤਰਾ ਪ੍ਰਦਾਨ ਕਰਨਾ ਹੈ। ਇਸ ਯੋਜਨਾ ਹੇਠ ਬਜ਼ੁਰਗਾਂ ਨੂੰ ਮੁਫਤ ਬੱਸ, ਟ੍ਰੇਨ ਯਾਤਰਾ, ਰਹਿਣ ਸਹਿਣ ਤੇ ਖਾਣ ਪੀਣ ਦੀ ਸਹੂਲਤ, ਡਾਕਟਰੀ ਤੇ ਸਹਾਇਕ ਸਟਾਫ ਦੀ ਤੈਨਾਤੀ, ਯਾਤਰਾ ਦੌਰਾਨ ਪੂਰੀ ਸੁਰੱਖਿਆ ਵਰਗੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਯਾਤਰਾ ਤੇ ਗਏ ਬਜ਼ੁਰਗਾਂ ਨੇ ਸਰਕਾਰ ਦੀ ਇਸ ਪਹਿਲ ਦੀ ਸਰਾਹਨਾ ਕਰਦਿਆਂ ਕਿਹਾ ਕਿ ਇਸ ਯਾਤਰਾ ਨਾਲ ਉਹਨਾਂ ਦਾ ਲੰਬੇ ਸਮੇਂ ਤੋਂ ਤੀਰਥ ਦਰਸ਼ਨ ਕਰਨ ਦਾ ਸੁਪਨਾ ਪੂਰਾ ਹੋ ਰਿਹਾ ਹੈ।
ਦੇਖੋ ਜੀ, ਇਹ ਸੋਚ ਨੂੰ ਮੁਬਾਰਕਬਾਦ ਆ। ਇਹ ਪੰਜਾਬ ਦੇ ਵਾਸੀ ਜਿਹੜੇ ਪੰਜਾਬ ਦੇ ਨਾਗਰਿਕ, ਉਹ ਮੁਬਾਰਕ ਇਹ ਦੇ ਭਾਗੀਦਾਰ ਨੇ ਕਿ ਸਾਨੂੰ ਇਹੋ ਜਿਹਾ ਹੀਰਾ ਮੁੱਖ ਮੰਤਰੀ ਮਿਲਿਆ, ਅਤੇ ਉਹਨਾਂ ਦੀ ਜਿਹੜੀ ਸੋਚ ਆ ਅਤੇ ਉਹਨਾਂ ਦੀ ਜਿਹੜੀਆਂ ਭਾਵਨਾਵਾਂ ਨੇ, ਉਹ ਬਿਆਨ ਕਰਦੀਆਂ ਨੇ ਕਿ ਉਹ ਕਿਸ ਕਦਰ ਜਿਹੜੇ ਗਰਾਊਂਡ ਨਾਲ ਜੁੜੇ ਹੋਏ ਨੇ ਅਤੇ ਕਿਸ ਕਦਰ ਉਹ ਹਰ ਇੱਕ ਉਮਰ ਦੇ ਲਹਿਜੇ ਨੂੰ ਪਛਾਣਦੇ ਨੇ।
ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦਿਦਾਰਿਆਂ ਵਾਸਤੇ, ਤੀਰਥ ਯਾਤਰਾ ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ। ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ।
ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਸਮਾਗਮ ਨੂੰ ਲੈ ਕੇ ਸਰਕਾਰ ਦੀ ਤਰਫੋਂ ਵੱਡੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਕਿਉਂਕਿ ਇਸ ਸਮਾਗਮ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਪਹੁੰਚਣ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਏਗਾ ਤੇ ਉਹਨਾਂ ਦੇ ਰਹਿਣ ਦੀ ਵਿਵਸਥਾ ਲਈ ਟੈਂਟ ਸਿਟੀਆਂ ਬਣਾਈਆਂ ਹੋਈਆਂ ਨੇ। ਪੂਰੇ ਸ਼ਹਿਰ ਦੇ ਵਿੱਚ ਤਿੰਨ ਵੱਡੀਆਂ ਟੈਂਟ ਸਿਟੀਆਂ ਜਿਹੜੀਆਂ ਨੇ ਉਹ ਬਣ ਕੇ ਤਿਆਰ ਹੋ ਚੁੱਕੀਆਂ ਨੇ। ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਆਨਲਾਈਨ ਸ਼ੁਰੂ ਹੋ ਚੁੱਕਿਆ ਹੈ। ਹੈਲਪ ਡੈਸਕ ਜਿਹੜੇ ਨੇ ਉਹ ਵੀ ਇੱਥੇ ਤਿਆਰ ਨੇ, ਤੁਸੀਂ ਵੇਖ ਸਕਦੇ ਹੋ ਹੈਲਪ ਡੈਸਕ ਦੇ ਉੱਪਰ ਹੀ ਅਸੀਂ ਮੌਜੂਦ ਹਾਂ। ਲੈਪਟਾਪ ਲੈ ਕੇ ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਹੋਈ ਹੈ ਉਹ ਇੱਥੇ ਤਿਆਰ ਨੇ ਔਰ ਇੱਥੇ ਗਾਈਡ ਵੀ ਕਰਨਗੇ ਲੋਕਾਂ ਨੂੰ, ਕਿਉਂਕਿ ਜਿਹੜੇ ਪਿੱਛੋਂ ਰਜਿਸਟ੍ਰੇਸ਼ਨ ਕਰਕੇ ਨਹੀਂ ਆਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਉਰੇ ਹੋ ਸਕਦੀ ਹੈ। ਕੋਈ ਵੀ ਆਇਡੈਂਟੀਟੀ ਪ੍ਰੂਫ, ਚਾਹੇ ਉਹ ਆਧਾਰ ਕਾਰਡ ਹੋਏ, ਚਾਹੇ ਅਸੀਂ ਡਰਾਈਵਿੰਗ ਲਾਇਸੈਂਸ ਦੀ ਗੱਲ ਕਰੀਏ, ਚਾਹੇ ਪਾਸਪੋਰਟ ਦੀ ਗੱਲ ਕਰੀਏ, ਕੋਈ ਵੀ ਆਇਡੈਂਟੀਟੀ ਪ੍ਰੂਫ ਇੱਥੇ ਲਿਆਉਣਾ ਹੋਏਗਾ। ਉਸ ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਜਿਸ ਤੋਂ ਬਾਅਦ ਤੁਹਾਨੂੰ ਇੱਕ ਟੈਂਟ ਜਿਹੜਾ ਉਹ ਮਿਲ ਜਾਏਗਾ, ਇੱਕ ਕਮਰਾ ਜਿਹੜਾ ਉਹ ਮਿਲ ਜਾਏਗਾ ਜਿਸ ਦੇ ਵਿੱਚ ਤੁਸੀਂ ਰਹਿ ਸਕਦੇ ਹੋ। ਪ੍ਰੋਪਰ ਵਿਵਸਥਾ ਜਿਹੜੀ ਹੈ ਇੱਥੇ ਕੀਤੀ ਹੋਈ ਹੈ। ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਸਰਕਾਰ ਦੀ ਤਰਫੋਂ ਇੱਕ ਵੱਡਾ ਉਪਰਾਲਾ ਕੀਤਾ ਹੋਇਆ ਕਿ ਜਿਸ ਢੰਗ ਦੇ ਨਾਲ ਟੈਂਟ ਸਿਟੀਆਂ ਜਿਹੜੀਆਂ ਨੇ ਉਹ ਤਿਆਰ ਹੋ ਚੁੱਕੀਆਂ ਨੇ ਔਰ ਉਹਨਾਂ ਦੇ ਵਿੱਚ ਜਿਹੜੀ ਰਜਿਸਟ੍ਰੇਸ਼ਨ ਹੋਣੀ ਹੈ ਉਰੇ ਹੀ ਰਜਿਸਟ੍ਰੇਸ਼ਨ ਹੋਣੀ ਹੈ। ਘਰੇ ਬੈਠੇ ਵੀ ਤੁਸੀਂ ਵੈਬਸਾਈਟ ਦੇ ਲਿੰਕ ਦੇ ਥਰੂ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰ ਸਕਦੇ ਹੋ। ਬਿਲਕੁਲ ਤੁਹਾਨੂੰ ਭਾਈ ਮਤੀ ਦਾਸ ਟੈਂਟ ਸਿਟੀ ਦੀ ਵੀ ਝਲਕ ਵਿਖਾ ਦਿੰਦੇ ਹਾਂ ਕਿ ਇੱਥੇ ਕਿਸ ਢੰਗ ਦੀ ਵਿਵਸਥਾ ਜਿਹੜੀ ਹੈ ਉਹ ਕੀਤੀ ਗਈ ਹੈ, ਕਿਉਂਕਿ ਇਸ ਟੈਂਟ ਸਿਟੀ ਦੇ ਵਿੱਚ ਕਰੀਬ ਬਾਰਾਂ ਸੌ ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ, ਜਿੱਥੇ ਫੋਰ ਬੈੱਡਡ ਕਮਰੇ ਤਿਆਰ ਕੀਤੇ ਹੋਏ ਨੇ, ਉੱਥੇ ਡੋਰਮੈਟਰੀਜ਼ ਜਿਹੜੀਆਂ ਨੇ ਉਹ ਵੀ ਤਿਆਰ ਕੀਤੀਆਂ ਹੋਈਆਂ ਨੇ। ਔਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਸ ਢੰਗ ਦੇ ਨਾਲ ਫਾਇਰ ਬ੍ਰਿਗੇਡ ਦੀ ਗੱਲ ਕਰੀਏ, ਐਂਬੂਲੈਂਸ ਦੀ ਗੱਲ ਕਰੀਏ, ਆਮ ਆਦਮੀ ਕਲੀਨਿਕਸ ਦੀ ਗੱਲ ਕਰੀਏ, ਉਹਨਾਂ ਦੀ ਝਲਕ ਵੀ ਇੱਥੇ ਵੇਖਣ ਨੂੰ ਮਿਲਦੀ ਹੈ। ਜਿਸ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਐਂਟਰੀ ਦੇ ਉੱਪਰ ਜਿੱਥੇ ਰਜਿਸਟ੍ਰੇਸ਼ਨ ਹੈ, ਉਸ ਦੇ ਨਾਲ ਹੀ ਇੱਥੇ ਫਾਇਰ ਬ੍ਰਿਗੇਡ ਦੀਆਂ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਦੀ ਤਾਇਨਾਤੀ ਵੀ ਕਰ ਦਿੱਤੀ ਗਈ ਹੈ। ਹੁਣ ਤੋਂ ਹੀ ਇਹ ਤਾਇਨਾਤੀ ਕੀਤੀ ਗਈ ਹੈ। ਇਸ ਦੇ ਨਾਲ ਹੀ ਐਂਬੂਲੈਂਸਾਂ ਜਿਹੜੀਆਂ ਨੇ ਉਹ ਵੀ ਹਰ ਟੈਂਟ ਸਿਟੀ ਦੇ ਵਿੱਚ ਦੋ ਦੋ ਐਂਬੂਲੈਂਸਾਂ, ਉਸ ਤੋਂ ਵੱਧ ਵੀ ਕਈ ਜਗ੍ਹਾ ਦੇ ਉੱਪਰ ਜਿਹੜੀਆਂ ਐਂਬੂਲੈਂਸਾਂ ਨੇ ਉਹਨਾਂ ਦੀ ਤਾਇਨਾਤੀ ਕੀਤੀ ਹੋਈ ਹੈ। ਇਸ ਦੇ ਨਾਲ ਹੀ ਇਸ ਟੈਂਟ ਸਿਟੀ ਤੋਂ ਜੇਕਰ ਕਿਸੇ ਨੇ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਉਸ ਦੇ ਲਈ ਆ ਗੋਲਫ ਕਾਰਟ ਜਿਹੜੀਆਂ ਨੇ ਉਹ ਇੱਥੇ ਲਾ ਦਿੱਤੀਆਂ ਗਈਆਂ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਇਨ ਗੋਲਫ ਕਾਰਟਾਂ ਦਾ, ਗੱਡੀਆਂ ਦਾ ਪ੍ਰਬੰਧ ਕੀਤਾ ਹੋਇਆ, ਜਿਹੜਾ ਲੋਕਾਂ ਨੂੰ ਇੱਥੋਂ ਸਿੱਧਾ ਗੁਰਦੁਆਰਾ ਸਾਹਿਬ ਲੈ ਕੇ ਜਾਣਗੇ ਜਾਂ ਫਿਰ ਜਿੱਥੇ ਵੀ ਸਮਾਗਮ ਹੋਣੇ ਨੇ, ਜਿੱਥੇ ਕਹਿ ਸਕਦੇ ਹਾਂ ਲਾਈਟ ਐਂਡ ਸਾਊਂਡ ਸ਼ੋਅ ਹੋਣੇ ਨੇ, ਜਿੱਥੇ ਡਰੋਨ ਸ਼ੋਅ ਹੋਣੇ ਨੇ, ਉਹਨਾਂ ਦੇ ਵਿੱਚ ਲੋਕਾਂ ਦੀ ਪਹੁੰਚ ਕਰਾਈ ਜੇ, ਉਸ ਦੇ ਲਈ ਆ ਗੋਲਫ ਕਾਰਟ ਦਾ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ ਆ ਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪ੍ਰਬੰਧ ਕੀਤੇ ਹੋਏ ਨੇ। ਇਸ ਦੇ ਨਾਲ ਹੀ ਹੁਣ ਤੁਹਾਨੂੰ ਅੰਦਰ ਦੀ ਵੀ ਤਸਵੀਰ ਵਿਖਾਉਂਦੇ ਆ ਕਿ ਟੈਂਟ ਸਿਟੀ ਦੇ ਵਿੱਚ ਲੋਕਾਂ ਦੇ ਰਹਿਣ ਦੀ ਕੀ ਵਿਵਸਥਾ ਸਰਕਾਰ ਦੀ ਤਰਫੋਂ ਕੀਤੀ ਹੋਈ ਹੈ, ਕਿਸ ਢੰਗ ਦੇ ਨਾਲ ਡੋਰਮੈਟਰੀਜ਼ ਜਿਹੜੀਆਂ ਨੇ ਉਹ ਤਿਆਰ ਹੋਈਆਂ ਨੇ, ਕਿਸ ਢੰਗ ਦੇ ਨਾਲ ਕਮਰੇ ਜਿਹੜੇ ਨੇ ਉਹ ਇੱਥੇ ਤਿਆਰ ਕੀਤੇ ਗਏ ਨੇ। ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੇ ਸਮਾਗਮ ਹੋਣ ਜਾ ਰਹੇ ਨੇ, ਉਸ ਨੂੰ ਲੈ ਕੇ ਸਰਕਾਰ ਦੀ ਤਰਫੋਂ ਕੀ ਤਿਆਰੀਆਂ ਨੇ? ਟੈਂਟ ਸਿਟੀਆਂ ਹਾਲਾਂਕਿ ਬਣ ਕੇ ਤਿਆਰ ਹੋ ਚੁੱਕੀਆਂ ਨੇ, ਇਸ ਤੋਂ ਇਲਾਵਾ ਹੋਰ ਕੀ ਪ੍ਰਬੰਧ ਕੀਤੇ ਗਏ ਨੇ? ਪ੍ਰਸ਼ਾਸਨਿਕ ਅਧਿਕਾਰੀ ਵੀ ਸਾਡੇ ਨਾਲ ਨੇ। ਮੈਮ, ਟੈਂਟ ਸਿਟੀ ਦੇ ਵਿੱਚ ਅਸੀਂ ਖੜੇ ਹੋਏ ਹਾਂ, ਕਿਸ ਤਰ੍ਹਾਂ ਦੀ ਵਿਵਸਥਾ ਜਿਹੜੀ ਹੈ ਇੱਥੇ ਕੀਤੀ ਗਈ ਹੈ ਤਾਂ ਕਿ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇੱਕ ਕਰੋੜ ਦੇ ਆਸ-ਪਾਸ ਲੋਕ ਜਿਹੜੇ ਨੇ ਇੱਥੇ ਦਰਸ਼ਨ ਕਰਨ ਲਈ ਆਉਣਗੇ, ਤੇ ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਜੀ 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 ਅਸੀਂ ਅ, ਇਸ ਵੇਲੇ ਅ, ਅ, ਆਪਣੇ ਭਾਈ ਮਤੀ ਦਾਸ ਅ, ਜੀ ਟੈਂਟ ਸਿਟੀ ਦੇ ਵਿੱਚ ਖੜੇ ਹੈਗੇ ਨੇ ਐਂਡ ਇੱਥੇ ਸਰਕਾਰ ਵੱਲੋਂ ਅ, ਚਾਰ ਬੈਡਡ ਟੈਂਟ ਪ੍ਰੋਵਾਈਡ ਕੀਤੇ ਗਏ ਨੇ ਤੇ ਸੋਲਾਂ ਬੈਡਡ ਟੈਂਟਸ ਵੀ ਹੈਗੇ ਨੇ। ਚਾਰ ਬੈਡਡ ਟੈਂਟਸ ਦੀ ਗਿਣਤੀ ਤੁਸੀਂ ਦੇਖੋਗੇ ਤਾਂ ਪੈਂਤੀ ਨੇ ਸਾਡੇ ਕੋਲ ਐਂਡ ਜਿਹੜੇ ਆਪਣੇ ਸੋਲਾਂ ਬੈਡਡ ਟੈਂਟਸ ਨੇ ਉਹ ਛਿਆਸਠ ਹੈ ਸਾਡੇ ਕੋਲ। ਤਾਂ ਟੋਟਲ ਤੁਸੀਂ ਦੇਖੋਗੇ ਇਸ ਟੈਂਟ ਸਿਟੀ ਦੇ ਵਿੱਚ ਨੀਅਰਲੀ ਬਾਰਾਂ ਸੌ ਬੰਦਾ ਆ ਸਕਦਾ ਹੈ। ਐਂਡ ਸ਼ਰਧਾ ਸ਼ਰਧਾਲੂਆਂ ਨੂੰ ਕੰਫਰਟੇਬਲ ਕਰਨ ਲਈ ਅਸੀਂ ਆਨਲਾਈਨ ਬੁਕਿੰਗ ਦੀ ਫੈਸਿਲਿਟੀ ਵੀ ਦਿੱਤੀ ਹੈ, ਲੇਕਿਨ ਜੇ ਕੋਈ ਬੰਦਾ ਆਨਲਾਈਨ ਬੁੱਕ ਨਹੀਂ ਕਰ ਸਕਦਾ ਤਾਂ ਇੱਥੇ ਉਹ ਡਾਇਰੈਕਟਲੀ ਆ ਕੇ ਰਜਿਸਟ੍ਰੇਸ਼ਨ ਸਾਡਾ ਡੈਸਕ ਬਣਾ ਬਣਿਆ ਹੋਇਆ ਹੈ, ਉੱਥੇ ਜਾ ਕੇ ਆਪਣਾ ਇੱਕ ਆਈਡੀ ਪ੍ਰੂਫ ਦੇ ਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦਾ ਹੈ। ਉਹਨਾਂ ਨੂੰ ਉਸ ਦਾ ਰੂਮ ਨੰਬਰ ਅਲਾਟ ਕੀਤਾ ਜਾਏਗਾ ਐਂਡ ਉਹ ਉਸ ਕਮਰੇ ਵਿੱਚ ਜਾ ਕੇ ਆਪਣਾ ਸੈਟਲ ਡਾਊਨ ਕਰ ਸਕਦਾ ਹੈ।
ਯਾਨੀ ਸਿੰਗਲ ਜਿਹੜੇ ਪਰਸਨ ਆ ਰਹੇ ਨੇ ਉਹਨਾਂ ਲਈ ਡੋਰਮੈਟਰੀ ਦੀ ਫੈਸਿਲਿਟੀ ਹੈਗੀ ਹੈ, ਜਿਹੜੇ ਪਰਿਵਾਰ ਨਾਲ ਸ਼ਰਧਾਲੂ ਆਣਗੇ ਉਹਨਾਂ ਲਈ ਕਮਰੇ ਜਿਹੜੇ ਨੇ ਉਸ ਦੀ ਵਿਵਸਥਾ ਹੈਗੀ ਹੈ।
ਹਾਂਜੀ, ਯੈਸ, ਹਾਂਜੀ, ਜੀ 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 ਜੀ
ਤੇ ਮੈਮ, ਓਵਰਆਲ ਇਸ ਤੋਂ ਇਲਾਵਾ ਜਿਸ ਢੰਗ ਦੇ ਨਾਲ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਫਾਇਰ ਬ੍ਰਿਗੇਡ, ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਹੈ?
ਹਾਂਜੀ ਹਾਂਜੀ, ਜੀ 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 ਅਸੀਂ ਹਰ ਪਾਸੇ ਮਤਲਬ ਸ਼ਰਧਾਲੂਆਂ ਨੂੰ ਕੰਫਰਟੇਬਲ ਕਰਨ ਲਈ ਇੰਤਜ਼ਾਮ ਕੀਤੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ temporary Aam Aadmi clinic, temporary post ਬਣਾਈ ਹੈ ਅਸੀਂ ਇੱਕ ਆਮ ਆਦਮੀ ਕਲੀਨਿਕ ਦੀ ਇੱਥੇ, ਲੇਕਿਨ ਹਰ ਇੱਕ ਫੈਸਿਲਿਟੀ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੀ ਅਵੇਲੇਬਲ ਹੁੰਦੀ ਹੈ, ਉਹ ਇੱਥੇ ਅਵੇਲੇਬਲ ਹੋਏਗੀ। ਸਾਰੀ ਮੈਡੀਸਿਨਸ ਅਵੇਲੇਬਲ ਹੈਗੀ ਹੈ ਐਂਡ ਇੱਥੇ ਡਾਇਗਨੋਸਟਿਕ ਫੈਸਿਲਿਟੀ ਜਿਹੜੀ ਹੈ, ਉਹ ਵੀ ਅਵੇਲੇਬਲ ਹੈਗੀ ਹੈ ਇੱਥੇ। ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਫਾਇਰ ਟੈਂਡਰ ਵੀ ਆਪਣੇ ਇੱਥੇ ਹੈਗੇ ਨੇ ਐਂਡ ਇੱਥੇ ਪੂਰੀ ਪ੍ਰੋਪਰ ਸੋਲਾਂ ਮੈਂਬਰੀ ਟੀਮ ਫਾਇਰ ਆਫੀਸਰ ਦੇ ਥੱਲੇ ਇੱਥੇ ਹੋਏਗੀ। ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸਾਰੇ ਪਾਸੇ ਇਸ ਨੂੰ ਸੀਸੀਟੀਵੀ ਕੈਮਰਾ ਨਾਲ ਕਵਰ ਕੀਤਾ ਹੈ। ਅਰਾਊਂਡ ਵੀਹ ਟੂ ਪੱਚੀ ਸੀਸੀਟੀਵੀ ਕੈਮਰਾ ਤੁਸੀਂ ਇੱਥੇ ਦੇਖ ਸਕਦੇ ਹੋ ਐਂਡ ਪੁਲਿਸ ਦਾ ਪੂਰਾ ਅਮਲਾ ਇੱਥੇ ਹੀ ਹੈ। ਇੱਥੇ ਇੱਕ ਹਰ ਇੱਕ ਟੈਂਟ ਸਿਟੀ ਦੇ ਉੱਤੇ ਇੱਕ ਐਸਐਸਪੀ ਰੈਂਕ ਦੇ ਅਫਸਰ ਨੂੰ ਸਟੇਸ਼ਨ ਕੀਤਾ ਹੈ ਐਂਡ ਉਹਨਾਂ ਦੇ ਨਾਲ ਨਾਲ ਹੋਰ ਵੀ ਮਤਲਬ ਅਫਸਰ ਉਹਨਾਂ ਨੂੰ ਅਸਿਸਟ ਕਰਨ ਲਈ ਇੱਥੇ ਹੋਣਗੇ।
ਰੂਮ ਦੇ ਵਿੱਚ ਅਸੀਂ ਵੇਖ ਰਹੇ ਸੀ ਕਿ ਵਾਸ਼ਰੂਮ ਦੇ ਵਿੱਚ ਜਿਹੜੇ ਟਾਵਲਸ ਨੇ ਉਹ ਲਾਏ ਹੋਏ ਨੇ, ਇਸ ਤਰ੍ਹਾਂ ਦੀ ਵਿਵਸਥਾ ਇੱਥੇ ਮਿਲੇਗੀ, ਯਾਨੀ ਟਾਵਲਸ ਵਗੈਰਾ ਪ੍ਰੋਵਾਈਡ ਕਰਾਏ ਜਾਣਗੇ, ਬ੍ਰਸ਼ ਹੋ ਗਿਆ, ਪੇਸਟ ਹੋ ਗਏ, ਉਹ ਸਾਰੇ।
ਹਾਂਜੀ, ਜੀ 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 ਹਾਂਜੀ, ਗੀਜ਼ਰ ਵੀ ਹੈਗਾ because ਹੁਣ ਠੰਡੀ ਦਾ ਮੌਸਮ ਆ ਗਿਆ, ਤਾਂ ਇਸ ਕਰਕੇ ਅਸੀਂ ਗੀਜ਼ਰ ਦੀ ਫੈਸਿਲਿਟੀ ਵੀ ਇੱਥੇ ਪ੍ਰੋਵਾਈਡ ਕੀਤੀ ਹੈ ਤਾਂ ਕਿ ਸ਼ਰਧਾਲੂ ਹਰ ਪਾਸੇ ਕੰਫਰਟੇਬਲ ਹੋ ਸਕਣ। ਐਂਡ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ towels, clean linen, clean bed sheets, ਚਾਦਰਾਂ ਵੀ ਅਸੀਂ ਪ੍ਰੋਵਾਈਡ ਕੀਤੀਆਂ ਕੰਬਲ ਓੜ੍ਹਨ ਲਈ, ਪਿੱਲੋਸ, ਤਾਂ ਕਿ ਹਰ ਪਾਸੇ ਜਿਹੜਾ ਹੈ ਇੱਕ ਸ਼ਰਧਾਲੂ ਕੰਫਰਟੇਬਲ ਹੋਵੇ।
ਤੇ ਮੈਮ, ਆਸ-ਪਾਸ ਕਿਤੇ ਲੰਗਰ ਦੀ ਵੀ ਵਿਵਸਥਾ ਹੋਏਗੀ? ਜੇਕਰ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਅਗਰ ਉਹਨਾਂ ਨੂੰ ਕੁਝ ਖਾਣਾ ਹੈ, ਲੰਗਰ ਦੀ ਆਸ-ਪਾਸ ਕੋਈ ਵਿਵਸਥਾ ਹੋਊ?
ਜੀ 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 ਇੱਥੇ ਅਸੀਂ ਲੰਗਰ ਹਾਲ ਆਪਣਾ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਹੈ। ਉੱਥੇ ਅਸੀਂ ਹਰ ਦਿਨ ਲੰਗਰ ਪ੍ਰੋਵਾਈਡ ਕਰਾਂਗੇ। ਤਿੰਨੋਂ ਮੀਲਸ ਇੱਥੇ ਇੱਕ ਸ਼ਰਧਾਲੂ ਨੂੰ ਪ੍ਰੋਵਾਈਡ ਹੋ ਜਾਣਗੇ।
Thank you ਸਾਡੇ ਨਾਲ।
Thank you ਜੀ।
ਦੇਖੋ, ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ ਕਿ ਸੁਰੱਖਿਆ ਦਾ ਪ੍ਰੋਪਰ ਪ੍ਰਬੰਧ ਕੀਤਾ ਹੋਇਆ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੁਲਿਸ ਕਰਮੀ ਜਿਹੜੇ ਨੇ ਉਹ ਇੱਥੇ ਤਾਇਨਾਤ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਕਰਮੀ ਜਿਹੜੇ ਨੇ ਉਹ ਤਾਇਨਾਤ ਕਰ ਦਿੱਤੇ ਗਏ ਨੇ ਔਰ ਟੈਂਟ ਸਿਟੀ ਦੇ ਵਿੱਚ ਜਿੱਥੇ ਐਂਟਰੀ ਹੋਣੀ ਹੈ, ਉਸ ਐਂਟਰੀ ਦੇ ਉੱਪਰ ਹੀ ਮੈਟਲ ਡਿਟੈਕਟਰ ਜਿਹੜੇ ਨੇ ਉਹ ਲਾਏ ਹੋਏ ਨੇ। ਹੱਥਾਂ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਡਿਟੈਕਟਰ ਨੇ ਉਹ ਦਿੱਤੇ ਹੋਏ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਇੱਥੇ ਨਾ ਹੋਏ। ਪੂਰੀ ਚੌਕਸੀ ਰੱਖੀ ਹੋਈ ਹੈ। ਔਰ ਜਿਹੜੀ ਐਂਬੂਲੈਂਸਾਂ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ, ਉਹ ਦੇਖੋ ਪਿੱਛੇ ਦੋ ਐਂਬੂਲੈਂਸਾਂ ਜਿਹੜੀਆਂ ਨੇ, ਇੱਕ ਨਾਰਮਲ ਐਂਬੂਲੈਂਸ, ਦੂਜੀ ਜਿਹੜੀ ਐਡਵਾਂਸ ਸਿਸਟਮ ਦੇ ਨਾਲ ਲੈਸ ਐਂਬੂਲੈਂਸ ਹੈ, ਉਸ ਦੀ ਇੱਥੇ ਤਾਇਨਾਤੀ ਹੈ। ਹਰ ਇੱਕ ਟੈਂਟ ਸਿਟੀ ਦੇ ਵਿੱਚ ਇਸ ਤਰ੍ਹਾਂ ਦੀ ਸਰਕਾਰ ਦੀ ਤਰਫੋਂ ਵਿਵਸਥਾ ਕੀਤੀ ਹੋਈ ਹੈ ਕਿ ਐਂਬੂਲੈਂਸਾਂ, ਫਾਇਰ ਬ੍ਰਿਗੇਡਾਂ ਜਿਹੜੀਆਂ ਨੇ ਉਹ ਇੱਥੇ ਮੌਜੂਦ ਹੋਣ। ਔਰ ਜਿਸ ਢੰਗ ਦੇ ਨਾਲ ਅਸੀਂ ਟੈਂਟ ਸਿਟੀ ਦੇ ਵਿੱਚ ਹੁਣ ਅੰਦਰ ਜਾ ਰਹੇ ਹਾਂ ਤੇ ਮੈਟਲ ਡਿਟੈਕਟਰ ਨੂੰ ਕ੍ਰੋਸ ਕਰਕੇ ਹੀ ਮੁਲਾਜ਼ਮਾਂ ਦੇ ਕੋਲੋਂ ਹੀ ਨਿਕਲ ਕੇ ਸਾਨੂੰ ਟੈਂਟ ਸਿਟੀ ਦੇ ਵਿੱਚ ਜਾਣਾ ਹੋਏਗਾ। ਟੈਂਟ ਸਿਟੀ ਦੇ ਵਿੱਚ ਆ ਸਾਹਮਣੇ ਹੀ ਕਮਰੇ ਬਣੇ ਹੋਏ ਨੇ। ਕਮਰਾ ਨੰਬਰ ਸੱਤ ਸੌ ਇੱਕ ਦੀ ਝਲਕ ਵਿਖਾ ਦਿੰਦੇ ਆ। ਆ ਕਮਰਾ ਨੰਬਰ ਸੱਤ ਸੌ ਇੱਕ ਹੈ। ਆਮ ਲੋਕ ਜਿਹੜੇ ਨੇ ਇਨ ਕਮਰਿਆਂ ਦੇ ਵਿੱਚ ਰਹਿ ਸਕਦੇ ਨੇ। ਰਜਿਸਟ੍ਰੇਸ਼ਨ ਕਰਾਉਣਾ ਹੋਏਗਾ, ਆਫਲਾਈਨ ਆਨਲਾਈਨ ਦੋਨੋਂ ਤਰ੍ਹਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਇਨ ਕਮਰਿਆਂ ਦੇ ਵਿੱਚ ਰਹਿਣ ਲਈ ਹੋ ਰਹੀ ਹੈ। ਬਿਲਕੁਲ ਵਾਟਰਪ੍ਰੂਫ ਆ ਟੈਂਟ ਬਣੇ ਹੋਏ ਨੇ। ਫੋਰ ਬੈੱਡਡ ਇਹਨਾਂ ਦੇ ਵਿੱਚ ਬੈੱਡ ਲਾਏ ਹੋਏ ਨੇ, ਚਾਰ ਬੈੱਡ ਨੇ, ਸਿੰਗਲ ਸਿੰਗਲ ਚਾਰ ਬੈੱਡ ਲੱਗੇ ਹੋਏ ਨੇ, ਗੱਦੇ ਨੇ, ਇਸ ਤੋਂ ਇਲਾਵਾ ਕੰਬਲ, ਸਰਾਣਿਆਂ ਦਾ ਪ੍ਰਬੰਧ ਕੀਤਾ ਹੋਇਆ। ਇਸ ਤੋਂ ਇਲਾਵਾ ਜੇਕਰ ਕਿਸੇ ਨੇ ਬਹਿਣਾ ਵੀ ਹੈ ਤੇ ਉਹਨਾਂ ਲਈ ਚਾਰ ਕੁਰਸੀਆਂ ਜਿਹੜੀਆਂ ਨੇ ਉਹ ਵੀ ਰੱਖੀਆਂ ਹੋਈਆਂ ਨੇ, ਦੋ ਟੇਬਲ ਜਿਹੜੇ ਨੇ ਉਹ ਵੀ ਇੱਥੇ ਲਾਏ ਹੋਏ ਨੇ। ਇਸ ਤੋਂ ਇਲਾਵਾ ਇੱਕ ਸ਼ੀਸ਼ਾ ਜਿਹੜਾ ਉਸ ਦਾ ਵੀ ਇੱਥੇ ਪ੍ਰਬੰਧ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਇੱਕ ਸ਼ੀਸ਼ੇ ਦਾ, ਕਿਸੇ ਨੇ ਦਸਤਾਰ ਬੰਨ੍ਹਣੀ ਹੈ ਤੇ ਉਸ ਦੇ ਲਈ ਇੱਥੇ ਸ਼ੀਸ਼ੇ ਦਾ ਪ੍ਰਬੰਧ ਕੀਤਾ ਹੋਇਆ। ਇਸ ਤੋਂ ਇਲਾਵਾ ਜੇਕਰ ਤੁਸੀਂ ਮੋਬਾਈਲ ਚਾਰਜ ਕਰਨਾ ਹੈ ਤੇ ਇੱਥੇ ਚਾਰਜਿੰਗ ਸਵਿਚ ਜਿਹੜੇ ਨੇ ਉਹਨਾਂ ਦੇ ਨਾਲ ਹੀ ਆ ਬਕਸੇ ਜਿਹੜੇ ਨੇ ਬਹਿਣ ਲਈ ਉਹ ਵੀ ਇੱਥੇ ਲਾਏ ਹੋਏ ਨੇ। ਇਸ ਦੇ ਨਾਲ ਹੀ ਅਗਰ ਵਾਸ਼ਰੂਮ ਦੀ ਗੱਲ ਕਰੀਏ, ਕਿਉਂਕਿ tent city ਦੇ ਵਿੱਚ ਹੀ ਵਾਸ਼ਰੂਮ ਦੀ ਵਿਵਸਥਾ ਵੀ ਕੀਤੀ ਹੋਈ ਹੈ ਕਿ ਕਿਸੇ ਨੂੰ ਬਾਹਰ ਨਾ ਜਾਣਾ ਪਏ, ਤੇ ਵਾਸ਼ਰੂਮ ਦੇ ਵਿੱਚ ਸਟਾਰਟਿੰਗ ਦੇ ਵਿੱਚ ਹੀ ਵਾਸ਼ ਬੇਸਿਨ ਜਿਹੜਾ ਉਹ ਨਜ਼ਰ ਆਉਂਦਾ ਹੈ। ਵਾਸ਼ ਬੇਸਿਨ ਦੀ ਝਲਕ ਜਿਹੜੀ ਹੈ ਉਹ ਸਾਹਮਣੇ ਨਜ਼ਰ ਆ ਜਾਂਦੀ ਹੈ। ਔਰ ਉਸ ਤੋਂ ਬਾਅਦ ਜੇ ਅੰਦਰ ਜਾਈਏ ਤੇ ਅੰਦਰ ਗੀਜ਼ਰ ਲੱਗਿਆ ਹੋਇਆ, ਸਾਹਮਣੇ ਛੋਟਾ ਗੀਜ਼ਰ ਹੈ। ਗਰਮ ਪਾਣੀ ਦੀ ਵਿਵਸਥਾ ਇੱਥੇ ਕੀਤੀ ਹੋਈ ਹੈ, ਕਿਉਂਕਿ ਸਵੇਰ ਦੇ ਸਮਾਂ ਜੇਕਰ ਕਿਸੇ ਨੇ ਨਹਾਉਣਾ ਹੈ ਤੇ ਠੰਡ ਬਹੁਤ ਹੁੰਦੀ ਹੈ, ਤੇ ਉਸ ਦੀ ਵਿਵਸਥਾ ਇੱਥੇ ਰੱਖੀ ਹੋਈ ਹੈ ਕਿ ਗਰਮ ਪਾਣੀ ਲੋਕਾਂ ਨੂੰ ਮੁਹੱਈਆ ਹੋਏ, ਉਸ ਦੇ ਵਿੱਚ ਕੋਈ ਵਿਘਨ ਨਾ ਪਏ, ਤੇ ਗਰਮ ਪਾਣੀ ਦੀ ਵਿਵਸਥਾ ਇੱਥੇ ਗੀਜ਼ਰ ਦੇ ਨਾਲ ਕੀਤੀ ਹੋਈ ਹੈ। ਸ਼ਾਵਰ ਦੀ ਫੈਸਿਲਿਟੀ ਜਿਹੜੀ ਹੈ ਉਹ ਵੀ ਇੱਥੇ ਦਿੱਤੀ ਹੋਈ ਹੈ, ਸ਼ਾਵਰ ਵੀ ਇੱਥੇ ਲਾ ਦਿੱਤੇ ਗਏ ਨੇ, ਬਾਲਟੀ ਮੱਗਾ ਜਿਹੜਾ ਉਹ ਵੀ ਇੱਥੇ ਰੱਖਿਆ ਹੋਇਆ। ਯਾਨੀ ਸਿੱਧੇ ਤੌਰ ਤੇ ਸਰਕਾਰ ਦੀ ਤਰਫੋਂ ਵੱਡਾ ਉਪਰਾਲਾ ਹੈ। ਟਾਵਲ ਜਿਹੜੇ ਨੇ ਉਹ ਤੱਕ ਇੱਥੇ ਪ੍ਰੋਵਾਈਡ ਜਿਹੜੇ ਨੇ ਉਹ ਕਰਾਏ ਹੋਏ ਨੇ। ਯਾਨੀ ਸਿੱਧੇ ਤੌਰ ਤੇ ਇੱਕ ਹੋਟਲ ਜਿਹੀ ਵਿਵਸਥਾ ਜਿਹੜੀ ਹੈ ਉਹ ਇਨ ਟੈਂਟ ਸਿਟੀਆਂ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸ ਢੰਗ ਦੇ ਨਾਲ ਜਿਹੜੇ ਲੋਕ ਇੱਥੇ ਆਣਗੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਨਾ ਪਏ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, sri anandpur Sahib.